ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਦੁਖੀ ਆ, ਹਰ ਬੰਦਾ ਟੈਨਸ਼ਨ ਦੇ ਵਿੱਚ ਘੁੰਮ ਰਿਹਾ ਗਾ। ਤੁਸੀਂ ਕਿਸੇ ਨੂੰ ਮਰਜ਼ੀ ਆਪਣੇ ਕੋਲੇ ਬਿਠਾ ਕੇ ਪੁੱਛ ਲਿਓ ਵੀ ਯਾਰ ਤੂੰ ਕਿਸੇ ਗੱਲੋਂ ਦੁਖੀ ਆ ਜਾਂ ਸੁਖੀ ਆ, ਤਾਂ ਸਾਰੇ ਬੰਦੇ ਇਹੀ ਗੱਲ ਕਹਿਣਗੇ ਯਾਰ ਵੀ ਮੇਰੇ ਜਿੰਨਾ ਦੁਖੀ ਤਾਂ ਇਸ ਧਰਤੀ ਤੇ ਕੋਈ ਹੋਰ ਬੰਦਾ ਹੋ ਹੀ ਨਹੀਂ ਸਕਦਾ। ਮੈਨੂੰ ਇੰਨੇ ਸਾਰੇ ਦੁੱਖ ਨੇ, ਮੇਰੀ ਘਰੇ ਆਪਣੇ ਮਾਂ ਪਿਓ ਨਾਲ ਨਹੀਂ ਬਣਦੀ, ਆਪਣੇ ਘਰ ਵਾਲੀ ਨਾਲ ਨਹੀਂ ਬਣਦੀ, ਜਿੱਥੇ ਮੈਂ ਨੌਕਰੀ ਕਰਦਾ ਉੱਥੇ ਗਾਹਾਂ ਮੇਰੀ ਮੇਰੇ ਬੌਸ ਨਾਲ ਨਹੀਂ ਬਣਦੀ, ਹੋਰ ਵੀ ਬਹੁਤ ਸਮੱਸਿਆਵਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ, ਮੈਨੂੰ ਬਹੁਤ ਸਾਰੀਆਂ ਬਿਮਾਰੀਆਂ ਨੇ, ਮੇਰੇ ਵਰਗਾ ਦੁਖੀ ਬੰਦਾ ਹੋਰ ਕੋਈ ਹੋਣਾ ਨਹੀਂ। ਐਦਾਂ ਦੀਆਂ ਗੱਲਾਂ ਦੋਸਤੋ ਤੁਹਾਨੂੰ ਸਾਰੇ ਬੰਦੇ ਹੀ ਕਹਿਣਗੇ, ਕੋਈ ਵੀ ਬੰਦਾ ਇਹ ਨਹੀਂ ਕਹੂਗਾ ਯਾਰ ਵੀ ਮੈਂ ਖੁਸ਼ ਹਾਂ। ਹਾਂ, ਹੋ ਸਕਦਾ ਕੋਈ 100 ਚੋਂ ਇੱਕ ਬੰਦਾ ਇਹ ਗੱਲ ਕਹਿ ਦੇ ਵੀ ਚਲੋ ਠੀਕ ਹੈ, ਮੇਰੀ ਜ਼ਿੰਦਗੀ 'ਚ ਸਭ ਕੁਝ ਵਧੀਆ ਚੱਲ ਰਿਹਾ ਗਾ, ਪਰ ਉਹ ਕੋਈ ਬਿਰਲਾ ਹੀ ਹੋਊਗਾ, ਉਹ ਤਾਂ ਕੋਈ ਲੱਖਾਂ 'ਚੋਂ ਇੱਕ ਹੋਊਗਾ, ਨਹੀਂ ਤਾਂ ਹਰ ਬੰਦਾ ਅੱਜ ਦੇ ਟਾਈਮ 'ਚ ਦੁਖੀ ਆ। ਤੇ ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਆ ਵੀ ਜਦੋਂ ਇੱਕ ਦੁਖੀ ਬੰਦਾ ਆਪਣੇ ਦਿਲ ਦਾ ਭਾਰ ਹੌਲਾ ਕਰਨ ਲਈ ਆਪਣੇ ਸਾਹਮਣੇ ਵਾਲੇ ਕਿਸੇ ਯਾਰ ਦੋਸਤ ਨੂੰ, ਕਿਸੇ ਰਿਸ਼ਤੇਦਾਰ ਨੂੰ, ਕਿਸੇ ਆਂਢੀ ਗੁਆਂਢੀ ਨੂੰ ਆਪਣੇ ਦਿਲ ਦੀ ਗੱਲ ਦੱਸਣ ਦੀ ਕੋਸ਼ਿਸ਼ ਕਰਦਾ ਗਾ ਵੀ ਮੈਨੂੰ ਆਹ ਸਮੱਸਿਆ ਮੇਰੀ ਜ਼ਿੰਦਗੀ 'ਚ, ਆਹ ਮੈਨੂੰ ਰੋਗ ਆ, ਆਹ ਮੈਨੂੰ ਬਿਮਾਰੀ ਆ, ਤਾਂ ਉਹ ਸਾਹਮਣੇ ਵਾਲਾ ਇਨਸਾਨ ਉਸ ਦੀਆਂ ਸਾਰੀਆਂ ਗੱਲਾਂ ਇੱਕ ਵਾਰੀ ਤਾਂ ਧਿਆਨ ਨਾਲ ਸੁਣ ਲੈਂਦਾ ਗਾ, ਪਰ ਬਾਅਦ ਵਿੱਚ ਉਹ ਸਾਰੀ ਦੁਨੀਆ ਦੇ ਵਿੱਚ ਉਸ ਦਾ ਮਜ਼ਾਕ ਬਣਾ ਕੇ ਰੱਖ ਦਿੰਦਾ ਗਾ। ਤੇ ਆਓ ਦੋਸਤੋ, ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਵੀ ਕੀ ਆਪਾਂ ਨੂੰ ਆਪਣੇ ਦਿਲ ਦੀਆਂ ਗੱਲਾਂ ਲੋਕਾਂ ਨੂੰ ਦੱਸਣੀਆਂ ਚਾਹੀਦੀਆਂ ਨੇ, ਜੇ ਦੱਸਣੀਆਂ ਚਾਹੀਦੀਆਂ ਨੇ ਤਾਂ ਕਿਹੋ ਜਿਹੇ ਲੋਕਾਂ ਨੂੰ ਦੱਸਣੀਆਂ ਚਾਹੀਦੀਆਂ ਨੇ ਤੇ ਕਿਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ, ਤੇ ਕਿਹੋ ਜਿਹੀਆਂ ਉਹ ਗੱਲਾਂ ਨੇ ਜਿਹੜੀਆਂ ਜਿਹੜੀਆਂ ਆਪਾਂ ਦੱਸ ਸਕਦੇ ਹਾਂ ਤੇ ਕਿਹੋ ਜਿਹੀਆਂ ਉਹ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਆਪਣੇ ਦਿਲ ਦੇ ਅੰਦਰ ਹੀ ਰੱਖਣੀਆਂ ਚਾਹੀਦੀਆਂ ਨੇ। ਤਾਂ ਆਜੋ ਫਿਰ ਦੋਸਤੋ, ਆਪਾਂ ਇਸੇ ਵਿਸ਼ੇ ਉੱਤੇ ਪੂਰੇ ਵਿਸਤਾਰ ਨਾਲ ਚਰਚਾ ਕਰਦੇ ਹਾਂ। ਹੁਣ ਉਦਾਹਰਨ ਦੇ ਤੌਰ ਤੇ ਤੁਸੀਂ ਇਹ ਗੱਲ ਲੈ ਲਓ ਦੋਸਤੋ ਵੀ ਮੰਨ ਲਓ ਕੋਈ 20, 25, 30 ਸਾਲ ਦਾ ਮੁੰਡਾ ਗਾ, ਉਹਨੂੰ ਕੋਈ ਗੁਪਤ ਰੋਗ ਹੋ ਗਿਆ। ਹੁਣ ਗੁਪਤ ਰੋਗ ਇੱਕ ਐਸੀ ਚੀਜ਼ ਹੁੰਦੀ ਆ ਜਿਹੜੀ ਆਪਾਂ ਜਿਹਦੇ ਬਾਰੇ ਹਰ ਕਿਸੇ ਨੂੰ ਖੁੱਲ੍ਹ ਕੇ ਨਹੀਂ ਦੱਸ ਸਕਦੇ। ਆਪਾਂ ਨੂੰ ਜੇ ਕੋਈ ਗੁਪਤ ਰੋਗ ਆ, ਆਪਾਂ ਆਪਣੇ ਮਾਂ ਪਿਓ ਕੋਲੇ ਨਹੀਂ ਦੱਸ ਸਕਦੇ ਖੁੱਲ੍ਹ ਕੇ ਵੀ ਸਾਨੂੰ ਆਹ ਦਿੱਕਤ ਆ, ਆਹ ਬਿਮਾਰੀ ਆ, ਕਿਉਂਕਿ ਆਪਾਂ ਸੰਗ ਮੰਨਦੇ ਹੁੰਦੇ ਹਾਂ, ਆਪਾਂ ਸ਼ਰਮ ਮੰਨਦੇ ਹਾਂ। ਆਪਾਂ ਆਪਣੇ ਭੈਣ ਭਰਾਵਾਂ ਨੂੰ ਨਹੀਂ ਦੱਸ ਸਕਦੇ, ਰਿਸ਼ਤੇਦਾਰੀ 'ਚ ਨਹੀਂ ਦੱਸ ਸਕਦੇ, ਕਿਉਂਕਿ ਆਪਣੇ ਸਮਾਜ ਦੇ ਵਿੱਚ ਅੱਜ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਖੁੱਲ੍ਹ ਕੇ ਨਹੀਂ ਕੀਤੀਆਂ ਜਾਂਦੀਆਂ, ਇੱਕ ਸ਼ਰਮ ਮਹਿਸੂਸ ਕੀਤੀ ਜਾਂਦੀ ਆ। ਤਾਂ ਫਿਰ ਉਹ ਮੁੰਡਾ ਇਹ ਗੱਲ ਹੁਣ ਕਿਹਦੇ ਕੋਲੇ ਕਰੂਗਾ? ਉਹ ਗੱਲ ਕਰੂਗਾ ਆਪਣੇ ਕਿਸੇ ਲਿਹਾਜੀ ਕੋਲੇ, ਆਪਣੇ ਕਿਸੇ ਪੱਕੇ ਦੋਸਤ ਕੋਲੇ। ਉਹ ਉਸ ਨੂੰ ਸਾਰੀ ਬਿਮਾਰੀ ਦੱਸ ਦੂਗਾ ਵੀ ਯਾਰ, ਵੈਸੇ ਤਾਂ ਚਲੋ ਗੁਪਤ ਰੋਗਾਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਆਉਂਦੀਆਂ ਨੇ, ਚਲੋ ਆਪਾਂ ਇੱਕ ਉਦਾਹਰਨ ਦੇ ਤੌਰ 'ਤੇ ਆਪਾਂ ਬਵਾਸੀਰ ਦੀ ਬਿਮਾਰੀ ਲਾ ਲੈਂਦੇ ਹਾਂ। ਉਹ ਮੁੰਡਾ ਜਾ ਕੇ ਦੱਸੂਗਾ ਆਪਣੇ ਲਿਹਾਜੀ ਨੂੰ ਵੀ ਯਾਰ ਮੈਨੂੰ ਤਾਂ ਨਾ ਬਵਾਸੀਰ ਹੋ ਰਹੀ ਆ, ਕਾਫੀ ਟਾਈਮ ਤੋਂ ਆ, ਕਾਫੀ ਦਿਨਾਂ ਤੋਂ ਆ, ਤੇ ਮੈਨੂੰ ਹੁਣ ਬਹੁਤ ਜ਼ਿਆਦਾ ਤਕਲੀਫ ਆ ਰਹੀ ਆ। ਤੇ ਉਹਦਾ ਸਾਹਮਣੇ ਵਾਲਾ ਜਿਹੜਾ ਯਾਰ ਹੋਊਗਾ, ਇੱਕ ਵਾਰੀ ਉਹ ਉਹਦੀਆਂ ਸਾਰੀਆਂ ਗੱਲਾਂ ਪੂਰੇ ਧਿਆਨ ਨਾਲ ਸੁਣੂਗਾ ਵੀ ਅੱਛਾ ਯਾਰ, ਤੈਨੂੰ ਕਿੰਨੇ ਟਾਈਮ ਤੋਂ ਇਹ ਸਮੱਸਿਆ, ਤੇਰੇ ਖਾਣਾ ਪੀਣਾ ਤੇਰਾ ਕਿਹੋ ਜਿਹਾ, ਕਿਤੇ ਤੂੰ ਬਾਹਲੀਆਂ ਮਤਲਬ ਤੇਜ਼ ਮਸਾਲੇ ਵਾਲੀਆਂ ਚੀਜ਼ਾਂ ਤਾਂ ਨਹੀਂ ਖਾਂਦਾ, ਤੂੰ ਫਲਾਨੀ ਚੀਜ਼ ਤਾਂ ਨਹੀਂ ਖਾਂਦਾ ਜਾਂ ਧਿਉਂਕੀ ਚੀਜ਼ ਤਾਂ ਨਹੀਂ ਖਾਂਦਾ। ਇੱਕ ਵਾਰੀ ਉਹ ਤੋਂ ਉਹ ਸਾਰੀ ਜਾਣਕਾਰੀ ਲੈ ਲੂਗਾ ਤੇ ਜਦੋਂ ਹੀ ਉਹਦਾ ਉਹ ਦੋਸਤ ਉਹਦੇ ਕੋਲੋਂ ਉੱਠ ਕੇ ਕਿਤੇ ਪਰੇ ਵਗ ਜੂਗਾ, ਤਾਂ ਉਹ ਗਾਹਾਂ ਜਾ ਕੇ ਚਾਰ ਜਣਿਆਂ ਦੇ ਵਿੱਚ ਉਸ ਬੰਦੇ ਦਾ, ਆਪਣੇ ਯਾਰ ਦਾ ਮਜ਼ਾਕ ਬਣਾ ਕੇ ਰੱਖ ਦਿੰਦਾ ਗਾ ਵੀ ਤੈਨੂੰ ਪਤਾ ਓਏ, ਆਪਣੇ ਵਾਲੇ ਯਾਰ ਨੂੰ ਆਹ ਬਿਮਾਰੀ ਆ, ਉਹਨੂੰ ਤਾਂ ਬਵਾਸੀਰ ਆ, ਉਹਦੇ ਤਾਂ ਹਰ ਵੇਲੇ ਜਿਹੜੀ ਨਿੱਕਰ ਆ ਹਰ ਵੇਲੇ ਖੂਨ ਨਾਲ ਲਿਬੜੀ ਰਹਿੰਦੀ ਆ, ਆਪਣੀ ਵੀ ਉਹਦੇ ਤੋਂ ਦੂਰ ਬੈਠਿਆ ਕਰੋ ਓਏ, ਹੋ ਸਕਦਾ ਆਪਾਂ ਨੂੰ ਵੀ ਇਹ ਬਿਮਾਰੀ ਹੋ ਜੇ। ਤਾਂ ਦੋਸਤੋ, ਇੱਕ ਬੰਦੇ ਤੇ ਉਹਨੇ ਭਰੋਸਾ ਕਰਿਆ ਸੀਗਾ ਵੀ ਇਹ ਸ਼ਾਇਦ ਮੈਨੂੰ ਕਿਸੇ ਡਾਕਟਰ ਕੋਲੇ ਲੈ ਕੇ ਜਾਊਗਾ, ਮੈਨੂੰ ਕਿਸੇ ਦੇਸੀ ਵੈਦ ਕੋਲੇ ਲੈ ਕੇ ਜਾਊਗਾ, ਮੇਰਾ ਇਲਾਜ ਕਰਾਊਗਾ, ਮੇਰੀ ਗੱਲ ਗਾਹਾਂ ਕਿਸੇ ਕੋਲੇ ਹੋਰ ਨਹੀਂ ਕਰੂਗਾ, ਮੇਰੀ ਗੱਲ ਦਾ ਪਰਦਾ ਰੱਖੂਗਾ। ਪਰ ਉਹਦਾ ਯਾਰ ਸਾਰੇ ਪਿੰਡ ਦੇ ਵਿੱਚ, ਸਾਰੇ ਗਲੀ ਮੁਹੱਲੇ ਦੇ ਵਿੱਚ, ਸਾਰੇ ਆਂਢ ਗੁਆਂਢ ਦੇ ਵਿੱਚ ਉਹਦੀ ਗੱਲ ਦਾ ਢੋਲ ਵਜਾ ਦਿੰਦਾ ਗਾ ਤੇ ਉਹਦਾ ਮਜ਼ਾਕ ਬਣਵਾ ਦਿੰਦਾ ਗਾ ਤੇ ਫਿਰ ਉਸ ਬੰਦੇ ਦਾ ਯਕੀਨ ਉੱਡ ਜਾਂਦਾ ਗਾ ਯਾਰੀ ਦੋਸਤੀ ਦੇ ਉੱਤੋਂ ਤੇ ਲੋਕਾਂ ਦੇ ਉੱਤੋਂ ਵੀ ਯਾਰ ਮੈਂ ਤਾਂ ਇੱਕ ਇਹਨੂੰ ਆਪਣਾ ਸਮਝ ਕੇ ਗੱਲ ਕੀਤੀ ਸੀ, ਜੇ ਮੈਂ ਚਾਹੁੰਦਾ ਤਾਂ ਇਹ ਗੱਲ ਮੈਂ ਆਪਣੇ ਮਾਂ ਪਿਓ ਕੋਲੇ ਵੀ ਕਰ ਸਕਦਾ ਸੀ, ਭੈਣ ਭਰਾਵਾਂ ਕੋਲੇ ਵੀ ਕਰ ਸਕਦਾ ਸੀ, ਕਿਸੇ ਹੋਰ ਕੋਲੇ ਵੀ ਕਰ ਸਕਦਾ ਸੀ, ਪਰ ਮੈਂ ਇਹਦੇ ਕੋਲੇ ਤਾਂ ਹੀ ਕੀਤੀ ਸੀ ਨਾ ਵੀ ਇਹ ਮੈਨੂੰ ਲੱਗਿਆ ਸੀਗਾ ਵੀ ਇਹ ਭਰੋਸਾ ਕਰਨ ਦੇ ਲਾਇਕ ਹੈਗਾ, ਇਹ ਬੰਦਾ ਮੇਰਾ ਬਚਪਨ ਦਾ ਯਾਰ ਆ। ਪਰ ਇਹਨੇ ਤਾਂ ਮੇਰੀ ਚਾਰੇ ਪਾਸੇ ਬੇਇੱਜ਼ਤੀ ਕਰਵਾਤੀ, ਇਹਨੇ ਤਾਂ ਮੇਰੀ ਥੂ ਥੂ ਕਰਵਾਤੀ। ਹੁਣ ਮੈਂ ਜਿੱਧਰ ਵੀ ਜਾਂਦਾ ਗਾ, ਲੋਕ ਮੈਨੂੰ ਬਵਾਸੀਰ ਬਵਾਸੀਰ ਕਹਿ ਕੇ ਬੁਲਾਉਂਦੇ ਆ ਵੀ ਹਾਂ ਕਿਵੇਂ ਆ ਫਿਰ ਤੇਰੀ ਬਵਾਸੀਰ, ਹਟ ਗਿਆ ਖੂਨ ਆਉਣੋਂ ਕਿ ਹਟਿਆ ਨਹੀਂ, ਕਿੰਨਾ ਕੁ ਤੰਗ ਹੁੰਨਾ ਫਿਰ ਜਦੋਂ ਲੈਟਰਿੰਗ ਬੈਠਦਾ ਓਏ। ਐਂ ਭਾਂਤ ਭਤੀਲੀਆਂ ਲੋਕ ਫਿਰ ਗੱਲਾਂ ਕਰਕੇ ਉਹਦਾ ਮਜ਼ਾਕ ਉਡਾਉਂਦੇ ਆ। ਕਿਉਂ ਉਡਾਉਂਦੇ ਆ? ਕਿਉਂਕਿ ਉਹਨੇ ਆਪਣੇ ਇੱਕ ਦਿਲ ਦਾ ਭਾਰ ਹੌਲਾ ਕੀਤਾ ਸੀਗਾ, ਜਿਹੜਾ ਦੁੱਖ ਉਹ ਇਕੱਲਾ ਝੱਲ ਰਿਹਾ ਸੀਗਾ। ਉਹਨੇ ਸੋਚਿਆ ਵੀ ਚਲੋ ਜੇ ਇਹ ਗੱਲ ਕਿਸੇ ਨਾਲ ਸਾਂਝੀ ਕਰ ਲਈ ਜਾਵੇ ਤਾਂ ਸ਼ਾਇਦ ਮੇਰਾ ਦੁੱਖ ਘੱਟ ਜੂਗਾ, ਹੋ ਸਕਦਾ ਮੇਰਾ ਯਾਰ ਮੈਨੂੰ ਕਿਤੇ ਲੈ ਜੇ ਤੇ ਮੇਰਾ ਇਲਾਜ ਕਰਵਾ ਲਿਆਵੇ। ਐਦਾਂ ਕਰਕੇ ਦੋਸਤੋ, ਕਈ ਵਾਰੀ ਕਿਸੇ ਨੂੰ ਆਪਣੇ ਦਿਲ ਦੀ ਗੱਲ ਦੱਸਣੀ ਭਾਰੀ ਪੈ ਜਾਂਦੀ ਆ ਤੇ ਹਰ ਬੰਦੇ ਤੇ ਯਕੀਨ ਨਹੀਂ ਕਰਨਾ ਚਾਹੀਦਾ। ਜੋ ਤੁਹਾਨੂੰ ਲੱਗੇ ਵੀ ਯਾਰ ਇਹ ਬੰਦਾ ਤਾਂ ਐਡਾ ਮੇਰਾ ਚੰਗਾ ਯਾਰ ਦੋਸਤ ਆ, ਜਾਂ ਕੋਈ ਵੀ ਲਾ ਲਓ ਐਡਾ ਚੰਗਾ ਮੇਰਾ ਗਵਾਂਢੀ ਆ, ਵੀ ਇਹ ਗੱਲ ਦਾ ਮੇਰੀ ਦਾ ਪਰਦਾ ਰੱਖੂਗਾ ਹੀ ਰੱਖੂਗਾ, ਇਹ ਗਾਹਾਂ ਗੱਲ ਨਹੀਂ ਕਰੂਗਾ, ਉਹਦੇ ਕੋਲੇ ਗੱਲ ਕਰੋ। ਪਰ ਹੁਣ ਤੁਸੀਂ ਕਹੋਗੇ ਵੀ ਜਿਹੜੇ ਆਪਣੇ ਲਿਹਾਜੀ ਹੁੰਦੇ ਆ ਉਹਨਾਂ ਕੋਲੇ ਤਾਂ ਫਿਰ ਆਪਾਂ ਗੱਲ ਕਰ ਹੀ ਸਕਦੇ ਆ, ਫਿਰ ਹੁਣ ਇਹਨਾਂ ਬੰਦਿਆਂ ਦਾ ਕਿਵੇਂ ਪਤਾ ਲਾਇਆ ਜਾਵੇ ਵੀ ਇਹ ਅੱਗੇ ਚੱਲ ਕੇ ਗੱਲ ਕਰਨਗੇ ਕਿਸੇ ਕੋਲੇ ਜਾਂ ਨਹੀਂ ਕਰਨਗੇ? ਤਾਂ ਉਸ ਦਾ ਤਰੀਕਾ ਵੀ ਦੋਸਤੋ ਬਹੁਤ ਜ਼ਿਆਦਾ ਆਸਾਨ ਆ। ਆਪਣੇ ਨਾਲ ਜਿਹੜੇ ਬੰਦੇ ਰਹੇ ਹੁੰਦੇ ਆ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ, ਆਪਾਂ ਨੂੰ ਉਹਨਾਂ ਦੀ ਫਿਤਰਤ ਦਾ, ਉਹਨਾਂ ਦੀ ਕਰਤੂਤ ਦਾ ਭਲੀ ਭਾਂਤੀ ਪਤਾ ਹੀ ਹੁੰਦਾ ਗਾ ਵੀ ਕਿਹੜਾ ਬੰਦਾ ਗੱਲ ਪਚਾਉਣ ਵਾਲਾ ਹੁੰਦਾ ਤੇ ਕਿਹੜਾ ਬੰਦਾ ਗੱਲ ਬਾਹਰ ਕੱਢਣ ਵਾਲਾ ਹੁੰਦਾ ਗਾ। ਹੁਣ ਤੁਸੀਂ ਮੈਨੂੰ ਦੇਖ ਲਓ, ਜੇ ਮੇਰੇ ਨਾਲ ਕਿਸੇ ਦੋ ਚਾਰ ਬੰਦਿਆਂ ਦੀ ਲਿਹਾਜ਼ ਹੈਗੀ ਆ, ਉਹਨਾਂ 'ਚੋਂ ਮੈਨੂੰ ਸਾਰਿਆਂ ਦਾ ਚੰਗੀ ਤਰ੍ਹਾਂ ਪਤਾ ਗਾ ਵੀ ਕਿਹੜਾ ਬੰਦਾ ਤਾਂ ਮੇਰੀ ਗੱਲ ਦਾ ਪਰਦਾ ਰੱਖ ਸਕਦਾ ਗਾ ਤੇ ਕਿਹੜਾ ਨਹੀਂ ਰੱਖ ਸਕਦਾ ਗਾ। ਮੈਂ ਕੋਈ ਦਿਲ ਦੀ ਗੱਲ ਕਰਦਾ ਹੀ ਉਹਨਾਂ ਬੰਦਿਆਂ ਕੋਲੇ ਆ ਜਿਹੜੇ ਫਿਰ ਗਾਹਾਂ ਗੱਲ ਨਾ ਕਰਨ। ਇਹ ਦੋਸਤੋ ਆਪਾਂ ਸਿਰਫ ਇੱਕ ਬਿਮਾਰੀ ਦੀ, ਇੱਕ ਗੁਪਤ ਰੋਗ ਦੀ, ਬਵਾਸੀਰ ਦੀ ਉਦਾਹਰਨ ਦਿੱਤੀ ਆ। ਉਦਾਹਰਨ ਹਜੇ ਹੋਰ ਵੀ ਬਹੁਤ ਸਾਰੇ ਦਿੱਤੇ ਜਾ ਸਕਦੇ ਆ, ਪਰ ਇਹ ਸਿਰਫ ਇੱਕ ਗੱਲ ਨੂੰ ਸ਼ੁਰੂ ਕਰਨ ਲਈ ਇੱਕ ਆਪਾਂ ਗੱਲ ਕੀਤੀ ਸੀ। ਤੇ ਹੁਣ ਤੁਸੀਂ ਅਗਲਾ ਉਦਾਹਰਨ ਇਹ ਲੈ ਲਓ ਵੀ ਮੰਨ ਲਓ ਇੱਕ ਮੁੰਡੇ ਦੀ ਆਪਣੇ ਘਰ ਵਾਲੀ ਨਾਲ ਨਹੀਂ ਬਣਦੀ।
ਉਹਨਾਂ ਦਾ ਰੋਜ਼ ਹੀ ਆਪਸ ਵਿੱਚ ਕਲੇਸ਼ ਰਹਿੰਦਾ ਗਾ। ਕਦੇ ਘਰ ਵਾਲੀ ਉਹਦੇ 'ਚ ਕਮੀਆਂ ਕੱਢਦੀ ਹੈ, ਕਦੇ ਘਰ ਵਾਲਾ ਉਹਦੇ 'ਚ ਕਮੀਆਂ ਕੱਢਦਾ ਵੀ ਤੂੰ ਨਹੀਂ ਚੰਗੀ, ਉਹ ਕਹਿੰਦਾ ਤੂੰ ਨਹੀਂ ਚੰਗੀ, ਉਹ ਕਹਿੰਦੀ ਤੂੰ ਨਹੀਂ ਚੰਗਾ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ 'ਚ ਹੁੰਦੀਆਂ ਰਹਿੰਦੀਆਂ ਨੇ, ਕੁੱਟਮਾਰ ਵੀ ਹੁੰਦੀ ਰਹਿੰਦੀ ਆ। ਹੁਣ ਮੁੰਡਾ ਜਿਹੜਾ ਕਾਫੀ ਤੰਗ ਆ ਚੁੱਕਿਆ ਆਪਣੇ ਇਸ ਪਰਿਵਾਰਕ ਮਾਹੌਲ ਤੋਂ। ਹੁਣ ਉਹ ਦਿਲ ਦੇ ਵਿੱਚ ਇੱਕ ਬੋਝ ਲਈ ਫਿਰਦਾ ਗਾ, ਯਾਰ ਵੀ ਮੈਂ ਇਹ ਗੱਲਾਂ ਕਿਹਦੇ ਨਾਲ ਸਾਂਝੀਆਂ ਕਰਾਂ, ਮੇਰੀ ਇਸ ਸਮੱਸਿਆ ਦਾ ਹੱਲ ਕੌਣ ਕਰਕੇ ਦੇਊਗਾ, ਕਿਵੇਂ ਸਾਡੇ ਘਰ ਦਾ ਰੌਲਾ ਮਿਟੂਗਾ, ਕਿਉਂਕਿ ਹਰ ਵੇਲੇ ਰੋਟੀ ਖਾਣ ਵੇਲੇ ਤੂੰ ਤੂੰ ਮੈਂ ਮੈਂ ਜਿਹੜੀ ਰੋਜ਼ ਹੁੰਦੀ ਆ ਉਹ ਮੇਰੇ ਤੋਂ ਜਰੀ ਨਹੀਂ ਜਾਂਦੀ। ਹੁਣ ਮੈਂ ਬਿਲਕੁਲ ਮਾਨਸਿਕ ਰੋਗੀ ਹੋ ਚੁੱਕਿਆ ਗਾ। ਹੁਣ ਜੇ ਮੈਂ ਮਾਂ ਪਿਓ ਕੋਲੇ ਗੱਲ ਕਰਦਾ ਤਾਂ ਉਹਨਾਂ ਤੋਂ ਵੀ ਕੋਈ ਹੱਲ ਨਹੀਂ ਹੋਣਾ, ਕਿਉਂਕਿ ਜਿਹੜੀ ਮੇਰੀ ਘਰ ਵਾਲੀ ਆ ਉਹ ਮੇਰੇ ਮਾਂ ਪਿਓ ਦੀ ਕੋਈ ਗੱਲ ਨਹੀਂ ਸੁਣਦੀ। ਜੇ ਮੈਂ ਉਸ ਕੁੜੀ ਦੇ ਮਾਂ ਪਿਓ ਕੋਲੇ ਗੱਲ ਕਰਦਾ ਤਾਂ ਉਹ ਵੀ ਉਹਦਾ ਪੱਖ ਲੈਣਗੇ, ਉਹਨਾਂ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣਨੀ। ਹੁਣ ਫੇਰ ਉਹ ਬੰਦਾ ਅੱਕ ਕੇ ਆਪਣੇ ਕਿਸੇ ਲਿਹਾਜੀ ਕੋਲੇ ਹੀ ਗੱਲ ਕਰੂਗਾ ਜਾਂ ਆਪਣੇ ਕਿਸੇ ਖਾਸ ਰਿਸ਼ਤੇਦਾਰ ਕੋਲੇ ਗੱਲ ਕਰੂਗਾ। ਜਦੋਂ ਉਹ ਸਾਰਾ ਆਪਣੇ ਘਰ ਦਾ ਭੇਤ ਉਸ ਬੰਦੇ ਨੂੰ ਦੇ ਦੂਗਾ ਸਾਹਮਣੇ ਵਾਲੇ ਨੂੰ ਜਿਹਤੇ ਉਹ ਭਰੋਸਾ ਕਰਦਾ ਗਾ, ਤਾਂ ਕੇਰਾਂ ਤਾਂ ਸਾਹਮਣੇ ਵਾਲਾ ਬੰਦਾ ਉਹਦੀ ਸਾਰੀ ਗੱਲ ਪੂਰੇ ਧਿਆਨ ਨਾਲ ਸੁਣੂਗਾ ਵੀ ਅੱਛਾ ਯਾਰ, ਤੇਰੀ ਜ਼ਿੰਦਗੀ 'ਚ ਇੰਨਾ ਕੁਛ ਚੱਲੀ ਜਾਂਦਾ, ਤੂੰ ਅੱਜ ਤੱਕ ਕਦੇ ਦੱਸਿਆ ਹੀ ਨਹੀਂ ਸੀਗਾ, ਕੋਈ ਗੱਲ ਨਹੀਂ ਮੈਂ ਤੇਰਾ ਹੱਲ ਕਰਵਾਊਂਗਾ, ਮੈਂ ਚੱਲ ਕੇ ਭਾਬੀ ਨੂੰ ਸਮਝਾਊਂਗਾ ਵੀ ਐਂ ਨਹੀਂ ਹੁੰਦਾ, ਐਂ ਘਰੇ ਕਲੇਸ਼ ਨਹੀਂ ਪਾਈਦਾ, ਇਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾ। ਕੇਰਾਂ ਤਾਂ ਉਹ ਇਹ ਗੱਲ ਕਹਿ ਕੇ ਉਸ ਮੁੰਡੇ ਨੂੰ ਵਿਚਾਰੇ ਨੂੰ ਤੋਰ ਦਿੰਦਾ ਗਾ, ਪਰ ਬਾਅਦ ਵਿੱਚ ਉਹ ਸਾਰੀਆਂ ਉਹਦੀਆਂ ਗੱਲਾਂ ਪੂਰੀਆਂ ਜਾਗੋ ਜਾਗਰ ਕਰ ਦਿੰਦਾ ਗਾ ਵੀ ਇਹਦੀ ਆਪਦੇ ਘਰ ਵਾਲੀ ਨਾਲ ਨਹੀਂ ਬਣਦੀ ਓਏ, ਇਹਨਾਂ ਦੀ ਰੋਜ਼ ਕੁੱਟਮਾਰ ਹੁੰਦੀ ਆ, ਇਹ ਰੋਜ਼ ਸ਼ਰਾਬ ਪੀ ਕੇ ਜਾਂਦਾ ਗਾ, ਇਹਨੂੰ ਗਏ ਨੂੰ ਭਾਬੀ ਰੋਟੀ ਨਹੀਂ ਦਿੰਦੀ, ਉਹ ਕਦੇ ਰੁੱਸ ਕੇ ਆਪਦੇ ਪੇਕੇ ਵਗ ਜਾਂਦੀ ਆ, ਕਦੇ ਇਹਦੇ ਮਾਂ ਪਿਓ ਨੂੰ ਪੁੱਠਾ ਬੋਲਦੀ ਆ, ਕਦੇ ਇਹਨੂੰ ਸਿੱਧਾ ਹੀ ਗਾਲਾਂ ਦਿੰਦੀ ਆ, ਕਦੇ ਆਪਣੇ ਜਵਾਕਾਂ ਨੂੰ ਸਹੀ ਸਾਂਭਦੀ ਨਹੀਂ, ਕਦੇ ਇਹਦੇ ਲੀੜੇ ਕੱਪੜੇ ਨੂੰ ਧੋਂਦੀ, ਕਦੇ ਇਹ ਆਪ ਰੋਟੀ ਪਕਾਉਂਦਾ ਗਾ। ਇਸ ਤਰ੍ਹਾਂ ਦੋਸਤੋ ਇੱਕ ਦੀਆਂ ਵੀ ਚਾਰ ਬਣਾ ਕੇ ਫਿਰ ਸਾਹਮਣੇ ਵਾਲਾ ਬੰਦਾ ਸਾਰੇ ਜੱਗ ਦੇ ਸਾਹਮਣੇ ਇਹ ਗੱਲਾਂ ਦੱਸ ਦਿੰਦਾ ਗਾ ਤੇ ਉਹ ਜਿਹੜਾ ਦੁਖੀ ਬੰਦਾ ਹੁੰਦਾ ਜਿਹਨੇ ਆਪਣੇ ਦਿਲ ਦਾ ਭਾਰ ਹੌਲਾ ਕੀਤਾ ਸੀ, ਉਸ ਦਾ ਪੂਰੇ ਪਿੰਡ ਦੇ ਵਿੱਚ ਗਲੀ ਮੁਹੱਲੇ ਦੇ ਵਿੱਚ ਮਜ਼ਾਕ ਬਣਾ ਕੇ ਰੱਖ ਦਿੰਦਾ ਗਾ ਤੇ ਅੱਗੇ ਵਾਸਤੇ ਉਹ ਬੰਦਾ ਕੰਨਾਂ ਨੂੰ ਹੱਥ ਲਾ ਲੈਂਦਾ ਗਾ ਵੀ ਬੇਸ਼ੱਕ ਮੈਂ ਅੰਦਰੋਂ ਅੰਦਰੀ ਇਸ ਬਿਮਾਰੀ ਨਾਲ, ਇਸ ਸਮੱਸਿਆ ਨਾਲ ਘੁੱਟ ਕੇ ਮਰ ਜਾਂ, ਪਰ ਮੈਂ ਗਾਹਾਂ ਕਦੇ ਕਿਸੇ ਕੋਲੇ ਗੱਲ ਨਹੀਂ ਕਰੂੰਗਾ, ਕਿਉਂਕਿ ਉਹਦਾ ਦੋਸਤੋ ਇੱਕ ਵਿਸ਼ਵਾਸ ਟੁੱਟ ਗਿਆ ਹੁੰਦਾ ਆਪਣੇ ਲਿਹਾਜ਼ੀਆਂ ਦੇ ਉੱਤੋਂ, ਆਪਣੇ ਆਂਢੀ ਗੁਆਂਢੀ ਦੇ ਉੱਤੋਂ, ਆਪਣੇ ਯਾਰਾਂ ਦੋਸਤਾਂ ਦੇ ਉੱਤੋਂ। ਉਹ ਇਕੱਲਾ ਬੈਠ ਕੇ ਇਹ ਗੱਲ ਸੋਚਦਾ ਗਾ ਵੀ ਕਿੱਥੇ ਤਾਂ ਇਹ ਗੱਲ ਸਾਡੀ ਸਿਰਫ ਦੋ ਤਿੰਨ ਜਣਿਆਂ 'ਚ ਸੀਗੀ, ਸਾਡੇ ਪਰਿਵਾਰ 'ਚ ਸੀਗੀ, ਮੇਰੇ ਉਸ ਲਿਹਾਜੀ 'ਚ ਸੀਗੀ, ਤੇ ਕਿੱਥੇ ਅੱਜ ਇਕੱਲੇ ਇਕੱਲੇ ਬੰਦੇ ਨੂੰ ਇਹ ਗੱਲ ਪਤਾ ਲੱਗ ਗਈ ਵੀ ਮੇਰੀ ਮੇਰੇ ਘਰ ਵਾਲੀ ਨਾਲ ਬਣਦੀ ਨਹੀਂ, ਮੈਂ ਉਹਦੇ ਨਾਲ ਕੁੱਟਮਾਰ ਕਰਦਾ ਗਾ, ਉਹ ਮੈਨੂੰ ਰੋਟੀ ਨਹੀਂ ਦਿੰਦੀ ਪਕਾ ਕੇ, ਮੈਂ ਲੀੜੇ ਕੱਪੜੇ ਆਪ ਧੋਨਾ ਗਾ, ਆਪਦੇ ਭਾਂਡੇ ਆਪ ਮਾਂਜਦਾ ਗਾ। ਕਿੱਥੇ ਇਹ ਸਾਰੀਆਂ ਗੱਲਾਂ ਹੁਣ ਸਾਰੇ ਪਿੰਡ ਨੂੰ ਪਤਾ ਲੱਗ ਗਈਆਂ। ਫਿਰ ਉਹ ਬੰਦਾ ਆਪਣਾ ਸਿਰ ਫੜ ਕੇ ਬਹਿ ਜਾਂਦਾ ਗਾ ਵੀ ਆਖਰ ਮੇਰੀ ਇਹੀ ਗਲਤੀ ਸੀ, ਮੈਂ ਆਪਣੇ ਯਾਰ 'ਤੇ ਭਰੋਸਾ ਕਰ ਬੈਠਾ, ਆਖਰ ਮੇਰੀ ਇਹੀ ਗਲਤੀ ਸੀ ਵੀ ਮੈਨੂੰ ਉਹਦੇ 'ਤੇ ਇੰਨਾ ਯਕੀਨ ਸੀ ਵੀ ਇਹ ਮੇਰੀ ਸਮੱਸਿਆ ਦਾ ਹੱਲ ਕਰੂਗਾ, ਸਾਡੇ ਘਰੇ ਚੱਲ ਕੇ ਮੇਰੇ ਘਰ ਵਾਲੀ ਨੂੰ ਸਮਝਾਊਗਾ, ਮੇਰੇ ਮਾਂ ਪਿਓ ਨੂੰ ਸਮਝਾਊਗਾ, ਸਾਡੇ ਪਰਿਵਾਰ ਦਾ ਕਲੇਸ਼ ਮਿਟੂਗਾ। ਫਿਰ ਉਹ ਬੰਦਾ ਦੋਸਤੋ ਉਹਨੂੰ ਯਾਰੀ ਦੋਸਤੀ ਤੋਂ ਨਫ਼ਰਤ ਹੋ ਜਾਂਦੀ ਆ, ਫਿਰ ਉਹਨੂੰ ਆਪਣੇ ਬੇਗਾਨਿਆਂ ਤੋਂ ਵੀ ਨਫ਼ਰਤ ਹੋ ਜਾਂਦੀ ਆ। ਉਹਨੂੰ ਇਹ ਲੱਗਦਾ ਵੀ ਸਾਰਾ ਜੱਗ ਹੀ ਬੁਰਾ ਗਾ, ਸਾਰੀ ਦੁਨੀਆ ਹੀ ਬੁਰੀ ਆ, ਸਿਰਫ ਕਿਸੇ ਇੱਕ ਬੰਦੇ ਦੇ ਭਰੋਸਾ ਤੋੜ ਦੇਣ ਦੇ ਕਾਰਨ। ਹੁਣ ਕਈ ਬੰਦੇ ਇਹ ਗੱਲ ਆਖਣਗੇ ਯਾਰ ਵੀ ਕਈ ਵਾਰੀ ਬੰਦੇ ਦੇ ਦਿਲ ਤੇ ਬਹੁਤ ਜ਼ਿਆਦਾ ਬੋਝ ਹੁੰਦਾ ਗਾ, ਸਾਨੂੰ ਮਜਬੂਰੀ ਵਿੱਚ ਕੋਈ ਨਾ ਕੋਈ ਗੱਲ ਕਿਸੇ ਕੋਲੇ ਸਾਂਝੀ ਕਰਨੀ ਪੈ ਜਾਂਦੀ ਆ, ਕਿਉਂਕਿ ਜੇ ਅਸੀਂ ਉਹ ਗੱਲ ਕਿਸੇ ਕੋਲੇ ਨਾ ਕਰਾਂਗੇ ਤਾਂ ਉਹ ਸਮੱਸਿਆ ਸਾਡੇ ਲਈ ਬਹੁਤ ਵੱਡੀ ਬਣ ਜਾਂਦੀ ਆ। ਸਾਡੇ ਵਿੱਚ ਇੰਨੀ ਸ਼ਮਤਾ ਨਹੀਂ ਹੁੰਦੀ ਵੀ ਅਸੀਂ ਇਕੱਲੇ ਉਸ ਸਮੱਸਿਆ ਦਾ ਹੱਲ ਕੱਢ ਲਈਏ, ਕਿਉਂਕਿ ਕੁਛ ਪਰਿਵਾਰਾਂ ਦੇ ਵਿੱਚ ਇਹੋ ਜਿਹਾ ਮਾਹੌਲ ਬਣ ਜਾਂਦਾ ਗਾ ਵੀ ਬੰਦਾ ਮਾਨਸਿਕ ਰੋਗੀ ਹੋ ਜਾਂਦਾ ਗਾ, ਉਹਨੂੰ ਮਾਨਸਿਕ ਤਣਾਅ ਘੇਰ ਲੈਂਦਾ ਗਾ, ਰਾਤ ਨੂੰ ਨੀਂਦਾਂ ਆਉਣੋਂ ਹਟ ਜਾਂਦੀਆਂ ਨੇ, ਉਹ ਸ਼ਰਾਬ ਦੇ ਨਸ਼ੇ 'ਤੇ ਲੱਗ ਜਾਂਦਾ ਗਾ, ਹੋਰ ਕਿਸੇ ਗਲਤ ਸੰਗਤ 'ਚ ਪੈ ਜਾਂਦਾ ਗਾ। ਇਸ ਕਰਕੇ ਉਹ ਕਿਸੇ ਨਾ ਕਿਸੇ ਨਾਲ ਤਾਂ ਫਿਰ ਆਪਣੇ ਦਿਲ ਦੀ ਗੱਲ ਕਰਦਾ ਹੀ ਹੈਗਾ। ਫਿਰ ਹੁਣ ਜੇ ਸਾਹਮਣੇ ਵਾਲਾ ਭਰੋਸਾ ਤੋੜੂਗਾ ਤਾਂ ਫਿਰ ਉਸ ਬੰਦੇ ਦਾ ਕੀ ਕਸੂਰ ਆ? ਹਾਂ ਦੋਸਤੋ, ਮੈਂ ਤੁਹਾਡੀ ਗੱਲ ਸਮਝਦਾ ਵੀ ਦੁਖੀ ਬੰਦਾ ਹਰ ਪਾਸੇ ਭੱਜਦਾ, ਉਹ ਡਾਕਟਰਾਂ ਕੋਲੇ ਵੀ ਜਾਂਦਾ ਗਾ ਆਪਣੀ ਸਮੱਸਿਆ ਲੈ ਕੇ, ਜੇਕਰ ਉਹਨੂੰ ਕੋਈ ਸਰੀਰਕ ਬਿਮਾਰੀ ਆ ਉਹ ਕਿਸੇ ਬਾਬਿਆਂ ਕੋਲੇ ਵੀ ਜਾਊਗਾ, ਚੇਲਿਆਂ ਕੋਲੇ ਵੀ ਜਾਊਗਾ, ਜੇ ਉਹਦੇ ਘਰ ਪਰਿਵਾਰ ਦੇ ਵਿੱਚ ਕਲੇਸ਼ ਆ। ਪਰ ਦੋਸਤੋ, ਉਸ ਬੰਦੇ ਕੋਲੇ ਗੱਲ ਕਰਨ ਦਾ ਫਾਇਦਾ ਨਾ ਜਿਹੜਾ ਵਾਕਈ ਆਪਾਂ ਨੂੰ ਆਪਣਾ ਸਮਝਦਾ ਹੋਇਆ, ਜਿਹੜਾ ਆਪਣੀ ਗੱਲ ਚਾਰੇ ਪਾਸੇ ਨਾ ਖੰਡਿਆਊਗਾ। ਜਿਹਨੇ ਆਪਣੀ ਗੱਲ ਹੀ ਚਾਰੇ ਪਾਸੇ ਖਿਲਾਰਤੀ, ਉਸ ਬੰਦੇ ਕੋਲੇ ਗੱਲ ਕਰਨ ਦਾ ਤਾਂ ਕੋਈ ਫਿਰ ਫਾਇਦਾ ਹੀ ਨਹੀਂ। ਉਹਨੇ ਆਪਣੀਆਂ ਮੁਸ਼ਕਲਾਂ ਘਟਾਉਣੀਆਂ ਤਾਂ ਕੀ ਹੁੰਦੀਆਂ, ਸਗੋਂ ਵਧਾ ਕੇ ਰੱਖ ਦਿੰਦਾ ਗਾ। ਤੇ ਇੱਕ ਗੱਲ ਹੋਰ ਸੋਚਣ ਵਿਚਾਰਨ ਵਾਲੀ ਆ ਦੋਸਤੋ ਵੀ ਆਪਣੇ ਘਰ ਪਰਿਵਾਰ ਦੇ ਵਿੱਚ ਚਾਹੇ ਕਿਹੋ ਜਿਹੀ ਵੀ ਸਮੱਸਿਆ ਚੱਲ ਰਹੀ ਹੋਵੇ, ਭਾਵੇਂ ਤੁਹਾਡੀ ਤੁਹਾਡੇ ਮਾਂ ਪਿਓ ਨਾਲ ਨਹੀਂ ਬਣਦੀ, ਤੁਹਾਡਾ ਪਿਓ ਤੁਹਾਡੇ ਨਾਲ ਹਰ ਵੇਲੇ ਲੜਦਾ ਰਹਿੰਦਾ ਗਾ, ਤੁਹਾਡੀ ਮਾਂ ਲੜਦੀ ਰਹਿੰਦੀ ਆ, ਘਰੇ ਕਲੇਸ਼ ਚੱਲਦਾ ਰਹਿੰਦਾ ਗਾ, ਤੁਹਾਡੇ ਜਵਾਕ ਤੁਹਾਡੇ ਨਾਲ ਲੜਦੇ ਰਹਿੰਦੇ ਆ, ਗੱਲ ਨਹੀਂ ਮੰਨਦੇ, ਤੁਹਾਡੀ ਇੱਜ਼ਤ ਨਹੀਂ ਕਰਦੇ। ਕਈ ਵਾਰੀ ਤਾਂ ਇੱਥੋਂ ਤੱਕ ਨੌਬਤ ਆ ਜਾਂਦੀ ਹੈ ਵੀ ਤੁਸੀਂ ਆਪਸ ਵਿੱਚ ਮਤਲਬ ਤੁਹਾਡੀ ਝੜਪ ਵੀ ਹੋ ਜਾਂਦੀ ਹੈ, ਗਾਲੋ ਗਾਲੀ ਵੀ ਹੋ ਜਾਂਦੇ ਹੋ। ਪਰ ਕਦੇ ਵੀ ਦੋਸਤੋ ਆਪਣੇ ਘਰ ਦਾ ਭੇਤ ਆ ਜਿਹੜਾ ਉਹ ਬਾਹਰਲੇ ਬੰਦੇ ਨੂੰ ਬਿਲਕੁਲ ਨਾ ਦਿਓ। ਬਾਹਰਲੇ ਬੰਦੇ ਨੂੰ ਇਹ ਗੱਲ ਬਿਲਕੁਲ ਨਾ ਦੱਸੋ ਵੀ ਅੱਜ ਸਾਡੇ ਘਰੇ ਲੜਾਈ ਹੋ ਕੇ ਹਟੀ ਆ, ਅੱਜ ਮੈਂ ਆਪਣੇ ਭਰਾ ਨਾਲ ਲੜ ਪਿਆ, ਅੱਜ ਮੇਰੇ ਭਰਾ ਨਾਲ ਮੇਰਾ ਜ਼ਮੀਨ ਪਿੱਛੇ ਰੌਲਾ ਪੈ ਗਿਆ, ਮੈਂ ਉਹਨੂੰ ਕਿਹਾ ਜ਼ਮੀਨ ਵੰਡ ਲਾ, ਤੂੰ ਆਪਦਾ ਅੱਡ ਹੋ ਜਾ, ਮੈਨੂੰ ਆਪਦਾ ਅੱਡ ਕਰ ਦੇ। ਅੱਜ ਮੇਰੀ ਭਾਬੀ ਕਹਿੰਦੀ ਵੀ ਮੈਂ ਨਹੀਂ ਤੈਨੂੰ ਰੋਟੀ ਦੇ ਸਕਦੀ, ਤੂੰ ਸਾਡੇ ਨਾਲੋਂ ਅੱਡ ਹੋ ਜਾ। ਇਹੋ ਜਿਹੀਆਂ ਦੋਸਤੋ ਜੋ ਵੀ ਘਰ ਦੀਆਂ ਗੱਲਾਂ ਹੁੰਦੀਆਂ ਨੇ, ਜੋ ਵੀ ਘਰ ਦਾ ਪਰਦਾ ਹੁੰਦਾ ਹੈਗਾ, ਉਹ ਕਦੇ ਵੀ ਕਿਸੇ ਬਾਹਰਲੇ ਬੰਦੇ ਨੂੰ ਦੇਣਾ ਨਹੀਂ ਚਾਹੀਦਾ। ਦੇ ਤਾਂ ਆਪਾਂ ਇਸ ਕਰਕੇ ਦਿੰਦੇ ਹਾਂ ਵੀ ਚਲੋ ਯਾਰ ਆਪਣਾ ਮਨ ਹੌਲਾ ਹੋ ਜਾਊਗਾ, ਪਰ ਜਿਹਨੂੰ ਦੋਸਤੋ ਆਪਾਂ ਇਹ ਗੱਲਾਂ ਦੱਸਦੇ ਹਾਂ ਉਹ ਬੰਦਾ ਇੱਕ ਵਾਰੀ ਤਾਂ ਆਪਣੀਆਂ ਗੱਲਾਂ ਪੂਰੇ ਧਿਆਨ ਨਾਲ ਸੁਣਦਾ ਗਾ। ਆਪਾਂ ਨੂੰ ਇਹ ਲੱਗਦਾ ਗਾ ਵੀ ਵਾਕਈ ਯਾਰ ਇਹ ਵੀ ਆਪਣਾ ਦੁੱਖ ਸੁਣ ਕੇ ਇਹ ਵੀ ਦੁਖੀ ਹੋ ਗਿਆ, ਸ਼ਾਇਦ ਹੁਣ ਇਹ ਆਪਣਾ ਸਾਥ ਦੇਊਗਾ। ਪਰ ਦੋਸਤੋ ਜਿਵੇਂ ਤੁਸੀਂ ਉਹਦੇ ਕੋਲੋਂ ਗੱਲ ਕਰਕੇ ਪਰੇ ਤੁਰ ਜਾਓਗੇ, ਉਹ ਉਸੇ ਵੇਲੇ ਤੁਹਾਡੀਆਂ ਗੱਲਾਂ ਦਾ ਮਜ਼ਾਕ ਬਣਾਉਣ ਲੱਗ ਜੂਗਾ ਤੇ ਸਾਰੇ ਪਿੰਡ ਦੇ ਵਿੱਚ ਤੁਹਾਡੇ ਉਸ ਰੌਲੇ ਦੀ, ਤੁਹਾਡੇ ਪਰਿਵਾਰਕ ਮਾਹੌਲ ਦੀ ਸਾਰੇ ਪਿੰਡ ਦੇ ਵਿੱਚ ਚਰਚਾ ਕਰਵਾ ਦੂਗਾ। ਜਿੱਥੇ ਜਿੱਥੇ ਤੁਸੀਂ ਜਾਓਗੇ ਸਾਰੇ ਲੋਕ ਤੁਹਾਨੂੰ ਉਹੀ ਗੱਲ ਪੁੱਛਣਗੇ ਵੀ ਤੁਹਾਡੇ ਪਰਿਵਾਰ 'ਚ ਐਂ ਚੱਲ ਰਿਹਾ ਓਏ, ਹੁਣ ਤੁਹਾਡੇ ਐਂ ਹੋ ਗਿਆ, ਹੁਣ ਤੁਹਾਡੀ ਨੂੰਹ ਤੁਹਾਨੂੰ ਰੋਟੀ ਨਹੀਂ ਦਿੰਦੀ। ਇਸ ਤਰ੍ਹਾਂ ਦੀਆਂ ਦੋਸਤੋ ਫਿਰ ਗੱਲਾਂ ਛਿੜ ਪੈਂਦੀਆਂ ਨੇ। ਤੇ ਹੁਣ ਮੈਂ ਇਹ ਵੀ ਨਹੀਂ ਕਹਿੰਦਾ ਵੀ ਸਾਰੇ ਲੋਕ ਇੱਕੋ ਜਿਹੇ ਹੁੰਦੇ ਆ, ਕਿਉਂਕਿ ਪੰਜੇ ਉਂਗਲਾਂ ਕਦੇ ਵੀ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੋਈ ਵੱਡੀ ਹੁੰਦੀ ਆ, ਕੋਈ ਛੋਟੀ ਹੁੰਦੀ ਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਦਿਲ ਦੀਆਂ ਗੱਲਾਂ ਦੱਸੀਆਂ ਨੇ, ਉਹਨਾਂ ਵਿੱਚੋਂ ਬਹੁਤ ਸਾਰਿਆਂ ਨੇ ਕਦੇ ਵੀ ਕੋਈ ਵੀ ਗੱਲ ਕਦੇ ਗਾਹਾਂ ਨਹੀਂ ਕੀਤੀ।
ਉਹਨਾਂ ਨੇ ਆਪਣੇ ਦਿਲ 'ਚ ਰੱਖੀਆਂ ਨੇ ਤੇ ਮੇਰੀਆਂ ਉਹਨਾਂ ਸਮੱਸਿਆਵਾਂ ਦਾ ਹੱਲ ਵੀ ਕਰਵਾਇਆ ਗਾ। ਤੇ ਇਹੋ ਜਿਹੇ ਵੀ ਬਹੁਤ ਬੰਦੇ ਟੱਕਰੇ ਨੇ ਜਿਨ੍ਹਾਂ ਨੂੰ ਮੈਂ ਕੋਈ ਦਿਲ ਦੀ ਗੱਲ ਦੱਸ ਬੈਠਾ, ਪਰ ਉਹਨਾਂ ਨੇ ਅੱਗੇ ਚੱਲ ਕੇ ਗੱਲ ਦਾ ਬਿਲਕੁਲ ਪਨੀਰ ਹੀ ਕੱਢਤਾ, ਗਾਹ ਹੀ ਪਾਤਾ, ਚਾਰੇ ਪਾਸੇ ਗੱਲ ਖੰਡਿਆਤੀ। ਉਦੋਂ ਫਿਰ ਦੁੱਖ ਜ਼ਰੂਰ ਹੁੰਦਾ ਗਾ, ਉਦੋਂ ਯਾਰੀ ਦੋਸਤੀ ਤੋਂ, ਰਿਸ਼ਤੇਦਾਰਾਂ ਤੋਂ, ਆਂਢੀ ਗੁਆਂਢੀ ਤੋਂ ਯਕੀਨ ਜ਼ਰੂਰ ਉੱਠ ਜਾਂਦਾ ਗਾ। ਪਰ ਸਾਰੇ ਬੰਦੇ ਇੱਦਾਂ ਨਹੀਂ ਕਰਦੇ, ਬਹੁਤ ਸਾਰੇ ਬੰਦੇ ਲੋਕਾਂ ਦਾ ਭਲਾ ਵੀ ਕਰਵਾ ਦਿੰਦੇ ਆ। ਜੇ ਕਿਸੇ ਨੇ ਕਿਸੇ ਨੂੰ ਕੋਈ ਗੱਲ ਦੱਸਤੀ ਤਾਂ ਉਹਦਾ ਹਮਦਰਦੀ ਵੀ ਬਣਦਾ ਗਾ, ਉਹਨੂੰ ਕਿਸੇ ਡਾਕਟਰ ਕੋਲੇ ਲੈ ਕੇ ਜਾਊਗਾ, ਕਿਸੇ ਦੇਸੀ ਵੈਦ ਕੋਲੇ ਲੈ ਕੇ ਜਾਊਗਾ, ਉਹਦੀ ਸਮੱਸਿਆ ਦਾ ਹੱਲ ਕਰਵਾ ਕੇ ਲਿਆਊਗਾ, ਉਹਦੇ ਪਰਿਵਾਰ ਵਿੱਚ ਜਾਊਗਾ, ਸਾਰੇ ਜਣਿਆਂ ਨੂੰ ਬਿਠਾ ਕੇ ਮਸਲੇ ਦਾ ਹੱਲ ਕਰਵਾਉਣ ਦੀ ਕੋਸ਼ਿਸ਼ ਕਰੂਗਾ। ਪਰ ਇਸ ਤਰ੍ਹਾਂ ਦੇ ਬੰਦੇ ਦੁਨੀਆ ਦੇ ਉੱਤੇ ਬਹੁਤ ਘੱਟ ਨੇ ਤੇ ਮਾੜੇ ਬੰਦੇ ਬਹੁਤ ਜ਼ਿਆਦੇ ਨੇ, ਜਿਹੜੇ ਸਿਰਫ ਸਵਾਦ ਭਾਲਦੇ ਆ, ਜਿਹੜੇ ਸਾਰਾ ਦਿਨ ਇਸੇ ਫਿਰਾਕ 'ਚ ਰਹਿੰਦੇ ਆ ਵੀ ਆਪਾਂ ਨੂੰ ਕੋਈ ਆਪਣੇ ਪਰਿਵਾਰ ਦੀ ਗੱਲ ਦੱਸੇ, ਆਪਣੇ ਦਿਲ ਦੀ ਗੱਲ ਦੱਸੇ ਤਾਂ ਆਪਾਂ ਉਹਦਾ ਸਵਾਦ ਲਈਏ, ਨਾਲੇ ਖੁਦ ਸਵਾਦ ਲਈਏ, ਨਾਲੇ ਇਸ ਸਮਾਜ ਨੂੰ ਸਵਾਦ ਦਵਾਈਏ। ਕਿਉਂਕਿ ਬਹੁਤ ਸਾਰੇ ਲੋਕਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਚਾਹੇ ਕੋਈ ਵੀ ਸਮੱਸਿਆ ਚੱਲ ਰਹੀ ਹੋਵੇ, ਉਹ ਉਹਦੇ ਵੱਲ ਧਿਆਨ ਨਹੀਂ ਦਿੰਦੇ। ਉਹਨਾਂ ਦਾ ਸਿਰਫ ਲੋਕਾਂ ਵੱਲ ਧਿਆਨ ਹੁੰਦਾ ਵੀ ਲੋਕਾਂ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਗਾ, ਫਲਾਨਾ ਕੀ ਕਰ ਰਿਹਾ ਗਾ, ਫਲਾਨੇ ਦਾ ਧੀ ਪੁੱਤ ਕਿਹੜੇ ਕੰਮ 'ਤੇ ਲੱਗਿਆ ਹੋਇਆ ਜਾਂ ਕਿਹੜੇ ਕੰਮ 'ਤੇ ਨਹੀਂ ਲੱਗਿਆ ਹੋਇਆ, ਵਿਹਲਾ ਗਾ ਜਾਂ ਨੌਕਰੀ 'ਤੇ ਜਾਂਦਾ ਗਾ, ਘਰੇ ਬੇਰੁਜ਼ਗਾਰ ਬੈਠਾ ਗਾ ਜਾਂ ਕੋਈ ਨਸ਼ੇ ਪੱਤੇ 'ਤੇ ਲੱਗਿਆ ਹੋਇਆ ਗਾ। ਜੇ ਉਹਨਾਂ ਨੂੰ ਮਾੜੀ ਮੋਟੀ ਬਿੜਕ ਆ ਜੇ ਕਿਸੇ ਗੱਲ ਦੀ ਤਾਂ ਫਿਰ ਉਹ ਚਾਰੇ ਪਾਸੇ ਰੌਲਾ ਪਾ ਦਿੰਦੇ ਆ ਵੀ ਫਲਾਨੇ ਦੇ ਮੁੰਡੇ ਨੇ ਤਾਂ ਆਹ ਮਾੜੀ ਕਰਤੂਤ ਕਰਤੀ, ਉਹ ਤਾਂ ਨਸ਼ਿਆਂ 'ਤੇ ਲੱਗ ਗਿਆ। ਅੱਛਾ, ਜੇ ਕਿਸੇ ਦੇ ਧੀ ਪੁੱਤ ਨੇ ਕੋਈ ਚੰਗਾ ਕੰਮ ਕਰਤਾ ਤਾਂ ਫਿਰ ਇਹੋ ਜਿਹੇ ਬੰਦੇ ਆ ਜਿਹੜੇ ਇਹ ਕਦੇ ਵੀ ਕਿਸੇ ਕੋਲੇ ਗੱਲ ਗਾਂਹ ਨਹੀਂ ਕਰਦੇ ਵੀ ਫਲਾਨੇ ਦਾ ਪੁੱਤ ਨੌਕਰੀ 'ਤੇ ਲੱਗ ਗਿਆ, ਉਹਨੇ ਕੋਈ ਕਾਰੋਬਾਰ ਸ਼ੁਰੂ ਕਰ ਲਿਆ, ਉਹਨੇ ਆਹ ਚੰਗਾ ਕੰਮ ਕਰਤਾ। ਪਰ ਜੇ ਇਹਨਾਂ ਨੂੰ ਕਿਸੇ ਦੀ ਕੋਈ ਮਾੜੀ ਜਿਹੀ ਕਮਜ਼ੋਰੀ ਪਤਾ ਲੱਗ ਜੇ ਵੀ ਫਲਾਨਾ ਆਹ ਕੰਮ ਕਰਦਾ ਫੜਿਆ ਗਿਆ, ਮਾੜਾ ਕੰਮ ਕਰਦਾ ਫੜਿਆ ਗਿਆ, ਫਿਰ ਇਹ ਚਾਰੇ ਪਾਸੇ ਰੌਲਾ ਪਾ ਦਿੰਦੇ ਆ। ਇਸ ਤਰ੍ਹਾਂ ਦੇ ਬੰਦੇ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਰਹਿੰਦੇ ਆ ਦੋਸਤੋ। ਆਪਣੇ ਘਰਾਂ ਦੇ ਵਿੱਚ ਅਕਸਰ ਹੀ ਜੋਗੀ ਆ ਜਾਂਦੇ ਆ, ਜਿਨ੍ਹਾਂ ਨੂੰ ਆਪਾਂ ਨਾਥ ਵੀ ਕਹਿ ਦਿੰਦੇ ਆ। ਉਹ ਵੀ ਦੇਖੋ ਆਉਣ ਸਾਰ ਆਪਾਂ ਨੂੰ ਪਹਿਲਾਂ ਇੱਕੋ ਹੀ ਗੱਲ ਕਹਿੰਦੇ ਆ, ਜਦੋਂ ਆਪਾਂ ਨੂੰ ਕਹਿ ਦਿੰਦੇ ਆ ਆਪਣਾ ਹੱਥ ਦਿਖਾ, ਤੇ ਜਦੋਂ ਆਪਾਂ ਹੱਥ ਦਿਖਾਉਂਦੇ ਆ ਉਹ ਆਪਾਂ ਨੂੰ ਇੱਕੋ ਹੀ ਗੱਲ ਕਹਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਉਹ ਆਪਣੀ ਥਾਂ ਸਹੀ ਹੁੰਦੇ ਆ ਜਾਂ ਗਲਤ ਹੁੰਦੇ ਆ, ਪਰ ਇਹ ਗੱਲ ਉਹ ਜ਼ਰੂਰ ਕਹਿੰਦੇ ਆ ਕਿ ਵੀ ਬੱਚਾ ਤੂੰ ਦਿਲ ਦਾ ਬਹੁਤ ਸਾਫ਼ ਆ, ਪਰ ਦਿਲ ਦੀ ਗੱਲ ਨਾ ਕਿਸੇ ਨੂੰ ਦੱਸਿਆ ਕਰ। ਯਾਨੀ ਕਿ ਦੋਸਤੋ, ਇਹ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਇਸ ਗੱਲ ਦਾ ਵੀ ਦਿਲ ਦੀ ਗੱਲ ਕਿਸੇ ਕੋਲੇ ਨਹੀਂ ਕਰਨੀ ਚਾਹੀਦੀ। ਪਰ ਕਈ ਵਾਰੀ ਦਿਲ ਦੇ ਉੱਤੇ ਇੰਨਾ ਜ਼ਿਆਦਾ ਬੋਝ ਹੋ ਜਾਂਦਾ ਗਾ ਵੀ ਆਪਾਂ ਨੂੰ ਉਦੋਂ ਕਿਸੇ ਨਾ ਕਿਸੇ ਕੋਲੇ ਇਹ ਗੱਲ ਕਰਨੀ ਪੈਂਦੀ ਆ ਤੇ ਆਪਾਂ ਨੁਕਸਾਨ ਖੱਟ ਕੇ ਘਰੇ ਆ ਜਾਂਦੇ ਆ। ਤੇ ਜਿਹੜੇ ਇਹੋ ਜਿਹੇ ਦਿਲਾਂ ਦੇ ਸਾਫ਼ ਬੰਦੇ ਹੁੰਦੇ ਆ, ਇਹ ਹਰ ਕਿਸੇ ਤੇ ਯਕੀਨ ਵੀ ਬਹੁਤ ਛੇਤੀ ਕਰ ਲੈਂਦੇ ਆ। ਇਹਨਾਂ ਨੂੰ ਜੇ ਬੰਦਾ ਇੱਕ ਘੰਟਾ ਪਹਿਲਾਂ ਮਿਲਿਆ ਜਾਂ ਇੱਕ ਦਿਨ ਪਹਿਲਾਂ ਮਿਲਿਆ ਤਾਂ ਉਹਨੂੰ ਵੀ ਇਹ ਆਪਣੇ ਵਰਗਾ ਸਮਝਣ ਲੱਗ ਜਾਂਦੇ ਆ, ਉਹਦੇ ਤੇ ਵੀ ਅੱਖਾਂ ਬੰਨ੍ਹ ਕੇ ਯਕੀਨ ਕਰ ਲੈਂਦੇ ਆ। ਉਹ ਬੰਦਾ ਬੇਸ਼ੱਕ ਲਿਜਾ ਕੇ ਇਹਨਾਂ ਨੂੰ ਖੂਹ 'ਚ ਧੱਕਾ ਦੇ ਦੇ, ਇਹ ਉਸ ਖੂਹ 'ਚ ਵੀ ਡਿੱਗਣ ਨੂੰ ਤਿਆਰ ਹੋ ਜਾਂਦੇ ਆ।
ਕਿਉਂਕਿ ਇਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਜਿਵੇਂ ਅਸੀਂ ਦਿਲ ਦੇ ਸਾਫ਼ ਹਾਂ, ਸਾਡੇ ਦਿਲ 'ਚ ਕੁਛ ਨਹੀਂ, ਬਾਕੀ ਦੀ ਸਾਰੀ ਦੁਨੀਆ ਵੀ ਐਵੇਂ ਦੀ ਆ। ਇਹ ਫਿਰ ਧੋਖਾ ਵੀ ਬਹੁਤ ਵਾਰੀ ਖਾਂਦੇ ਨੇ। ਉਹ ਧੋਖਾ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ ਗਾ। ਹੋ ਸਕਦਾ ਇੱਕ ਕੁੜੀ ਜਾਂ ਇੱਕ ਮੁੰਡਾ ਦਿਲ ਦਾ ਬਹੁਤ ਸਾਫ਼ ਹੋਵੇ, ਉਹਨੂੰ ਇੱਕ ਕੁੜੀ ਨੇ ਹੋਰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਆਪਣੇ ਝੂਠੇ ਪਿਆਰ ਦੇ ਜਾਲ 'ਚ ਫਸਾ ਲਿਆ, ਉਹ ਤੋਂ ਬਹੁਤ ਸਾਰਾ ਪੈਸਾ ਖਾ ਲਿਆ, ਪਰ ਬਾਅਦ ਵਿੱਚ ਉਹਨੂੰ ਉਹ ਕੁੜੀ ਛੱਡ ਗਈ ਜਾਂ ਉਹ ਮੁੰਡਾ ਉਹਨੂੰ ਛੱਡ ਗਿਆ, ਉਹਨੂੰ ਧੋਖਾ ਦੇ ਗਿਆ, ਉਹ ਤੋਂ ਪੈਸਾ ਖਾ ਕੇ ਉਹਦੇ ਨਾਲ ਬੇਈਮਾਨੀ ਕਰਕੇ ਬਾਅਦ ਵਿੱਚ ਉਹਨੂੰ ਕੋਈ ਹੋਰ ਪਸੰਦ ਆ ਗਿਆ ਜਾਂ ਕੋਈ ਹੋਰ ਪਸੰਦ ਆ ਗਈ। ਇਸ ਤਰ੍ਹਾਂ ਦੋਸਤੋ ਜਿਹੜੇ ਸਾਫ਼ ਦਿਲਾਂ ਦੇ ਬੰਦੇ ਹੁੰਦੇ ਆ, ਇਹ ਧੋਖਾ ਬਹੁਤ ਖਾਂਦੇ ਆ। ਫਿਰ ਬਾਅਦ ਦੇ ਵਿੱਚ ਇਹ ਪਛਤਾਉਂਦੇ ਵੀ ਬਹੁਤ ਆ, ਸਾਰੀ ਜ਼ਿੰਦਗੀ ਰੋਂਦੇ ਵੀ ਬਹੁਤ ਆ ਵੀ ਆਖਿਰ ਮੈਂ ਕਿਸੇ ਦਾ ਕੀ ਵਿਗਾੜਿਆ ਸੀ, ਮੈਂ ਤਾਂ ਉਹਦੇ ਤੋਂ ਬਿਨਾਂ ਕਦੇ ਕਿਸੇ ਵੱਲ ਅੱਖ ਪੱਟ ਕੇ ਦੇਖਿਆ ਵੀ ਨਹੀਂ ਸੀ, ਮੈਨੂੰ ਤਾਂ ਹੋਰ ਕੋਈ ਚੰਗਾ ਲੱਗਿਆ ਵੀ ਨਹੀਂ ਸੀ ਜਾਂ ਲੱਗੀ ਵੀ ਨਹੀਂ ਸੀ, ਫਿਰ ਉਹਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ। ਫਿਰ ਬੈਠ ਕੇ ਇਹ ਸਾਰੀਆਂ ਗੱਲਾਂ 'ਤੇ ਸੋਚ ਵਿਚਾਰ ਕਰਦੇ ਆ ਅਤੇ ਨਾਲੇ ਅੰਦਰੋਂ ਅੰਦਰ ਹੀ ਦੁਖੀ ਹੋਈ ਜਾਂਦੇ ਆ। ਇਹੋ ਜਿਹੇ ਬੰਦੇ ਵੀ ਪਏ ਆ ਦੋਸਤੋ ਦੁਨੀਆ 'ਤੇ, ਜਿਹੜੇ ਕਿ ਸਾਫ਼ ਦਿਲਾਂ ਦੇ ਬੰਦੇ ਹੁੰਦੇ ਆ। ਜੇ ਇਹਨਾਂ ਨੂੰ ਕਦੇ ਕਿਸੇ ਨੇ ਆ ਕੇ ਕਹਿ ਤਾ, ਭਾਵੇਂ ਸੱਤ ਬਗਾਨੇ ਨੇ ਆ ਕੇ ਕਹਿ ਤਾ ਜਾਂ ਜਿਹਦੇ ਨਾਲ ਇਹਨਾਂ ਦੀ ਮਾੜੀ ਮੋਟੀ ਜਾਣ ਪਛਾਣ ਆ ਉਹਨਾਂ ਨੇ ਆ ਕੇ ਕਹਿ ਤਾ ਵੀ ਯਾਰ ਮੈਨੂੰ ਇੰਨੇ ਕੁ ਪੈਸਿਆਂ ਦੀ ਲੋੜ ਆ, ਮੈਂ ਤੈਨੂੰ ਥੋੜ੍ਹੇ ਜਿਹੇ ਦਿਨਾਂ ਨੂੰ ਮੋੜ ਦੂੰਗਾ, ਮੇਰੀ ਬਾਹਲੀ ਮਜਬੂਰੀ ਆ, ਸਾਡੇ ਘਰੇ ਕੋਈ ਬਿਮਾਰ ਆ, ਮੇਰਾ ਪਿਓ ਬਿਮਾਰ ਆ, ਮਾਂ ਬਿਮਾਰ ਆ, ਮੈਨੂੰ ਦਵਾਈ ਚਾਹੀਦੀ ਹੈ ਕਿਸੇ ਰੋਗ ਦੀ, ਤਾਂ ਉਦੋਂ ਵੀ ਇਹ ਝੱਟ ਪੱਟ ਕੱਢ ਕੇ ਪੈਸੇ ਦੇ ਦਿੰਦੇ ਆ। ਨਾ ਹੀ ਕੋਈ ਇਹ ਗੱਲ ਸੋਚਦੇ ਆ ਵੀ ਇਸ ਬੰਦੇ ਨੂੰ ਜਾਣਦੇ ਨੂੰ ਹਜੇ ਮੈਨੂੰ ਕਿੰਨੇ ਕੁ ਦਿਨ ਹੋਏ ਆ, ਪਰ ਫਿਰ ਵੀ ਇਹ ਨਾ ਉਸ ਬੰਦੇ 'ਤੇ ਯਕੀਨ ਕਰਕੇ ਉਹਨੂੰ ਪੈਸੇ ਦੇ ਦਿੰਦੇ ਆ ਵੀ ਚੱਲ ਕੋਈ ਗੱਲ ਨਹੀਂ, ਜੇ ਕਿਸੇ ਹੋਰ ਵੀ ਮਦਦ ਦੀ ਲੋੜ ਹੋਈ ਤਾਂ ਉਹ ਵੀ ਦੱਸੀਂ। ਪਰ ਇਹਨਾਂ ਦਾ ਯਕੀਨ ਸਾਹਮਣੇ ਵਾਲਾ ਬੰਦਾ ਇਹੋ ਜਿਹਾ ਤੋੜ ਕੇ ਜਾਂਦਾ ਗਾ ਵੀ ਫਿਰ ਇਹ ਸਾਰੀ ਉਮਰ ਕਿਸੇ 'ਤੇ ਯਕੀਨ ਨਹੀਂ ਕਰਦੇ ਗੇ। ਜੇ ਅਗਲਾ 2 ਦਿਨਾਂ ਦਾ ਕਹਿ ਕੇ ਪੈਸੇ ਫੜ ਕੇ ਲਗਿਆ ਤਾਂ ਅਗਲਾ ਫਿਰ ਮੁੜ ਕੇ 2 ਮਹੀਨਿਆਂ 'ਚ ਵੀ ਨਹੀਂ ਮੋੜਦਾ, 2 ਸਾਲਾਂ 'ਚ ਵੀ ਨਹੀਂ ਮੋੜਦਾ। ਯਾਨੀ ਕਿ ਹਰ ਕਿਸੇ 'ਤੇ ਯਕੀਨ ਕਰ ਲੈਣਾ ਵੀ ਬਹੁਤ ਮਾੜੀ ਗੱਲ ਹੈ। ਭਰੋਸਾ ਉਸੇ ਬੰਦੇ 'ਤੇ ਕਰੋ ਜਿਹਦਾ ਤੁਸੀਂ ਪਿਛਲਾ ਇਤਿਹਾਸ ਚੰਗੀ ਤਰ੍ਹਾਂ ਜਾਣਦੇ ਹੋਵੋ। ਜਿਵੇਂ ਹੁਣ ਮੈਨੂੰ ਆਪਣੇ ਕਈ ਲਿਹਾਜ਼ੀਆਂ ਦਾ ਇਤਿਹਾਸ ਚੰਗੀ ਤਰ੍ਹਾਂ ਪਤਾ ਗਾ ਵੀ ਜੇ ਅੱਜ ਮੈਂ ਉਹਨਾਂ ਨੂੰ ਕੋਈ ਚੀਜ਼ ਦੇ ਤੀ, ਕੋਈ ਪੈਸੇ ਦੇ ਤੇ, ਤਾਂ ਉਹ ਮੈਨੂੰ ਮੋੜ ਦੇਣਗੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਬਹੁਤ ਵਾਰੀ ਮੋੜੇ ਆ ਅਤੇ ਹੋਰਾਂ ਦੇ ਵੀ ਮੋੜੇ ਆ। ਇਹ ਨਹੀਂ ਹੈਗਾ ਵੀ ਸਿਰਫ ਮੇਰੇ ਮੋੜੇ ਆ, ਉਹਨਾਂ ਦਾ ਬਾਕੀ ਦਾ ਪਿਛਲਾ ਰਿਕਾਰਡ ਵੀ ਬਹੁਤ ਚੰਗਾ ਰਿਹਾ ਗਾ ਅਤੇ ਕਈਆਂ ਦਾ ਪਿਛਲਾ ਰਿਕਾਰਡ ਬਹੁਤ ਜ਼ਿਆਦਾ ਮਾੜਾ ਹੁੰਦਾ ਗਾ। ਉਸ ਗੱਲ ਤੋਂ ਵੀ ਤੁਸੀਂ ਅੰਦਾਜ਼ਾ ਲਾ ਲਿਆ ਕਰੋ, ਇਹੋ ਜਿਹੇ ਬੰਦੇ ਦੇ ਚੱਕਰਾਂ 'ਚ ਵੀ ਨਾ ਫਸਿਆ ਕਰੋ, ਉਹਨੂੰ ਸਾਫ਼ ਜਵਾਬ ਦੇ ਦਿਆ ਕਰੋ। ਇੱਕ ਵਾਰੀ ਅਗਲੇ ਨੂੰ ਗੱਲ ਕੌੜੀ ਜ਼ਰੂਰ ਲੱਗੂਗੀ, ਰੁੱਖੀ ਗੱਲ ਜ਼ਰੂਰ ਲੱਗੂਗੀ, ਪਰ ਤੁਹਾਡਾ ਨੁਕਸਾਨ ਹੋਣ ਤੋਂ ਬਚ ਜੂਗਾ। ਜਦੋਂ ਤੁਸੀਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਆ ਜਾਂਦੇ ਹੋ ਤਾਂ ਤੁਸੀਂ ਆਪਣਾ ਹੀ ਨੁਕਸਾਨ ਕਰ ਬੈਠਦੇ ਹੋ ਅਤੇ ਸਾਹਮਣੇ ਵਾਲਾ ਬੰਦਾ ਤੁਹਾਡੇ ਤੋਂ ਕੁਛ ਖਾ ਕੇ, ਤੁਹਾਡੇ ਪੈਸੇ ਖਾ ਕੇ, ਤੁਹਾਡੀ ਕਮਜ਼ੋਰੀ ਦਾ ਫਾਇਦਾ ਉਠਾ ਕੇ, ਤੁਹਾਡੇ ਭੋਲੇਪਣ ਦਾ ਫਾਇਦਾ ਉਠਾ ਕੇ ਨਾਲੇ ਤੁਹਾਡੀ ਪਿੱਠ ਪਿੱਛੇ ਹੱਸਦਾ ਗਾ ਵੀ ਦੇਖ ਇਸ ਵਾਰ ਮੈਂ ਇਹਨੂੰ ਫੇਰ ਤੋਂ ਬੇਵਕੂਫ ਬਣਾ ਤਾ, ਇਹ ਫੇਰ ਤੋਂ ਮੇਰੀਆਂ ਗੱਲਾਂ 'ਚ ਆ ਗਿਆ। ਤਾਂ ਇੱਦਾਂ ਦੇ ਕੰਮ ਕਰਨ ਤੋਂ ਦੋਸਤੋ ਬਚਿਆ ਕਰੋ। ਨਾਲੇ ਉਹ ਆਪਾਂ ਇੱਕ ਦੋ ਗੱਲਾਂ ਸੁਣੀਆਂ ਹੋਈਆਂ ਨਾ, ਕਿਤਾਬਾਂ 'ਚ ਵੀ ਸੁਣੀਆਂ, ਆਪਾਂ ਇੰਟਰਨੈਟ ਦੇ ਉੱਤੇ ਵੀਡੀਓ ਵਿੱਚ ਵੀ ਦੇਖਦੇ ਰਹਿੰਦੇ ਹਾਂ ਵੀ ਇੱਕ ਤਾਂ ਆਪਣੀ ਤਨਖਾਹ ਬਾਰੇ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਮੰਨ ਲਓ ਉਦਾਹਰਨ ਦੇ ਤੌਰ 'ਤੇ ਜੇਕਰ ਤੁਹਾਡੀ 20,000 ਰੁਪਈਆ ਤਨਖਾਹ ਹੈਗੀ, ਤਾਂ ਜੇ ਕੋਈ ਪੁੱਛ ਲੇ ਵੀ ਕਿੰਨੀ ਤਨਖਾਹ ਲੈਂਦਾ, ਤਾਂ ਉਹਨੂੰ 20,000 ਬਿਲਕੁਲ ਵੀ ਨਾ ਦੱਸੋ, ਉਹਨੂੰ ਘੱਟ ਵੱਧ ਦੱਸ ਦਿਓ, ਉਹਨੂੰ 15 ਦੱਸ ਦਿਓ, ਉਹਨੂੰ 10 ਕਹਿ ਦਿਓ ਵੀ 10,000 ਲੈਂਦਾ, ਪਰ ਪੂਰੀ ਤਨਖਾਹ ਕਦੇ ਨਾ ਦੱਸੋ ਵੀ ਮੈਂ 20,000 ਲੈਂਦਾ। ਇੱਦਾਂ ਕਰਨ ਨਾਲ ਦੋਸਤੋ ਸਾਹਮਣੇ ਵਾਲੇ ਬੰਦੇ ਦੀ ਨਜ਼ਰ ਲੱਗ ਜਾਂਦੀ ਆ ਅਤੇ ਨਜ਼ਰ ਬਹੁਤ ਭੈੜੀ ਚੀਜ਼ ਹੁੰਦੀ ਆ। ਹੁਣ ਕਈ ਬੰਦੇ ਕਹਿਣਗੇ ਨਜ਼ਰ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਪਰ ਦੋਸਤੋ ਇਸ ਗੱਲ ਦੀ ਤਾਂ ਤੁਸੀਂ ਗਰੰਟੀ ਮੰਨ ਲਓ ਵੀ ਨਜ਼ਰ ਤਾਂ ਹੁੰਦੀ ਹੁੰਦੀ ਆ। ਨਜ਼ਰ ਦਾ ਪੱਟਿਆ ਬੰਦਾ ਰਾਸ ਹੀ ਨਹੀਂ ਆਉਂਦਾ ਹੈਗਾ। ਹਜੇ ਹੋਰ ਕੰਮ ਠੀਕ ਹੋ ਜਾਣਗੇ, ਪਰ ਜੇ ਕਿਸੇ ਦੀ ਨਜ਼ਰ ਲੱਗੀ ਹੋਊਗੀ ਤਾਂ ਨਜ਼ਰ ਕਦੇ ਵੀ ਤੁਹਾਨੂੰ ਫਿਰ ਦੁਬਾਰੇ ਉੱਠਣ ਨਹੀਂ ਦੇਊਗੀ। ਨਜ਼ਰ ਬਹੁਤ ਭੈੜੀ ਚੀਜ਼ ਆ। ਅਤੇ ਹੋਰ ਵੀ ਕਈ ਗੱਲਾਂ ਦੇਖੋ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ ਵੀ ਦਿਲ ਦੀ ਗੱਲ ਕਿਸੇ ਨੂੰ ਨਾ ਦੱਸੋ, ਜੇ ਦਿਲ ਦਾ ਭੇਤ ਕਿਸੇ ਨੂੰ ਦਿਓਗੇ ਤਾਂ ਤੁਸੀਂ ਮਾਰ ਹੀ ਖਾਓਗੇ। ਅਤੇ ਖਾਸ ਕਰਕੇ ਦੋਸਤੋ ਜੇਕਰ ਤੁਹਾਡੀ ਕਿਸੇ ਕੁੜੀ ਨਾਲ ਦੋਸਤੀ ਹੈ ਚੰਗੀ, ਜਾਂ ਜਿਵੇਂ ਕੋਈ ਵੱਡੀ ਉਮਰ ਦੇ ਬੰਦੇ ਆ ਉਹਨਾਂ ਦੀ ਕਿਸੇ ਬੁੜੀ ਨਾਲ ਵਧੀਆ ਜਾਣ ਪਹਿਚਾਣ ਆ, ਵਧੀਆ ਬੋਲਚਾਲ ਆ, ਤਾਂ ਬੁੜੀਆਂ ਕੋਲੇ ਤਾਂ ਆਪਣੇ ਦਿਲ ਦੀ ਗੱਲ ਕਦੇ ਵੀ ਨਾ ਕਰੋ, ਕਿਉਂਕਿ ਬੁੜੀਆਂ ਇੱਕ ਇਹੋ ਜਿਹੀ ਪ੍ਰਜਾਤੀ 'ਚੋਂ ਆਉਂਦੀਆਂ ਨੇ ਜਿਹੜੀਆਂ ਆਪਣੇ ਢਿੱਡ ਦੇ ਵਿੱਚ ਗੱਲ ਕਦੇ ਵੀ ਰੱਖ ਹੀ ਨਹੀਂ ਸਕਦੀਆਂ। ਹੁਣ ਮੰਨ ਲਓ ਜੇ ਇੱਕ ਮੁੰਡੇ ਨੇ ਕਿਸੇ ਕੁੜੀ ਕੋਲੇ ਗੱਲ ਕਰਤੀ, ਕੋਈ ਇਹੋ ਜਿਹੀ ਗੱਲ ਕਰਤੀ ਜਿਹੜੀ ਅੱਗੇ ਕਰਨ ਯੋਗ ਹੀ ਨਹੀਂ ਹੁੰਦੀ ਗੀ, ਪਰ ਫੇਰ ਵੀ ਉਸ ਕੁੜੀ 'ਤੇ ਭਰੋਸਾ ਕਰਕੇ ਉਹਨੇ ਕਰਤੀ, ਤਾਂ ਇਹਦੇ ਵਿੱਚੋਂ 100 'ਚੋਂ 100% ਚਾਂਸ ਨੇ ਵੀ ਉਹ ਕੁੜੀ ਉਸ ਦੀ ਅੱਗੇ ਗੱਲ ਕਰੂਗੀ ਹੀ ਕਰੂਗੀ। ਮੁੰਡਾ ਚਾਹੇ ਹਜੇ ਨਾ ਕਰੇ, ਪਰ ਕੁੜੀ ਦੇ ਢਿੱਡ ਦੇ ਵਿੱਚ ਕਹਿ ਦਿੰਦੇ ਆ ਨਾ ਆਪਾਂ ਵੀ ਬੁੜੀਆਂ ਦੇ ਢਿੱਡ 'ਚ ਗੱਲ ਕੋਈ ਪਚਦੀ ਨਹੀਂ, ਬੁੜੀਆਂ ਕੁੜੀਆਂ ਅੱਗੇ ਗੱਲ ਕਰਦੀਆਂ ਹੀ ਕਰਦੀਆਂ ਨੇ। ਜੇ ਕੋਈ ਬਹੁਤ ਜ਼ਰੂਰੀ ਮਸਲਾ ਤੁਹਾਡੇ ਘਰ ਦਾ ਜਾਂ ਤੁਹਾਨੂੰ ਕੋਈ ਗੁਪਤ ਰੋਗ ਆ, ਕੋਈ ਗੁਪਤ ਬਿਮਾਰੀ ਆ, ਉਹ ਕਦੇ ਵੀ ਕਿਸੇ ਕੁੜੀ ਬੁੜੀ ਨੂੰ ਨਾ ਦੱਸੋ। ਉਹ ਆਪਣੇ ਢਿੱਡ 'ਚ ਗੱਲ ਨਹੀਂ ਰੱਖ ਸਕਦੀ, ਉਹ ਸਾਰੇ ਪਿੰਡ 'ਚ ਤੁਹਾਡੇ ਰੋਗ ਦੀ, ਤੁਹਾਡੀ ਬਿਮਾਰੀ ਦੀ, ਤੁਹਾਡੇ ਘਰ ਕਲੇਸ਼ ਦੀ ਡੌਂਡੀ ਪਿੱਟ ਦੂਗੀ ਅਤੇ ਤੁਹਾਡਾ ਬਹੁਤ ਜ਼ਿਆਦਾ ਹਾਸੀ ਮਜ਼ਾਕ ਦਾ ਪਾਤਰ ਇਸ ਦੁਨੀਆ ਦੇ ਉੱਤੇ ਬਣਾ ਦੇਊਗੀ। ਜੇ ਤੁਹਾਨੂੰ ਕੋਈ ਰੋਗ ਆ, ਕੋਈ ਬਿਮਾਰੀ ਆ, ਤਾਂ ਸਿੱਧਾ ਆਪਣੇ ਦੇਸੀ ਵੈਦ ਕੋਲੇ ਜਾਓ ਜਾਂ ਫਿਰ ਅੰਗਰੇਜ਼ੀ ਡਾਕਟਰ ਕੋਲੇ ਜਾਓ, ਉਹਨਾਂ ਕੋਲੇ ਜਾ ਕੇ ਆਪਣੀ ਸਮੱਸਿਆਵਾਂ ਦਾ ਹੱਲ ਦੱਸੋ। ਕਿਸੇ ਨੂੰ ਦੱਸਣ 'ਚ ਕੋਈ ਫਾਇਦਾ ਨਹੀਂ। ਹਾਂ, ਜੇ ਕੋਈ ਤੁਹਾਨੂੰ ਇਹੋ ਜਿਹੇ ਰੋਗ ਆ ਜਿਹੜੇ ਆਪਾਂ ਖੁੱਲ੍ਹ ਕੇ ਦੱਸ ਸਕਦੇ ਹਾਂ, ਫੇਰ ਤਾਂ ਦੱਸ ਦਿਓ, ਨਹੀਂ ਐਵੇਂ ਐਰੇ ਗੈਰੇ ਬੰਦੇ 'ਤੇ ਭਰੋਸਾ ਕਰਕੇ ਨਾ ਦੱਸਿਆ ਕਰੋ। ਉਹਨਾਂ ਨੇ ਤੁਹਾਡਾ ਇਲਾਜ ਤਾਂ ਕੀ ਕਰਨਾ, ਉਲਟਾ ਤੁਹਾਡੀਆਂ ਮੁਸ਼ਕਲਾਂ ਵਧਾ ਦੇਣਗੇ। ਤੁਸੀਂ ਜੇ ਤੁਹਾਨੂੰ ਕੋਈ ਗੁਪਤ ਰੋਗ ਆ ਤਾਂ ਕੋਈ ਗੱਲ ਨਹੀਂ, ਦੇਸੀ ਦਵਾਈ ਲੈ ਲਓ, ਭਾਵੇਂ ਅੰਗਰੇਜ਼ੀ ਦਵਾਈ ਲੈ ਲਓ, ਡਾਕਟਰ ਕੋਲੇ ਜਾਓ ਤੁਸੀਂ, ਜਾਂ ਆਪਣੇ ਮਾਂ ਪਿਓ ਕੋਲੇ ਖੁੱਲ੍ਹ ਕੇ ਗੱਲ ਕਰ ਸਕਦੇ ਹੋ, ਕਿਉਂਕਿ ਜਾਨ ਨਾਲੋਂ ਵੱਧ ਕੇ ਤਾਂ ਕੁਛ ਵੀ ਨਹੀਂ। ਜੇ ਤੁਹਾਨੂੰ ਇਹੋ ਜਿਹੀ ਬਿਮਾਰੀ ਆ ਜਿਹੜੀ ਹੌਲੀ ਹੌਲੀ ਤੁਹਾਡੀ ਜਾਨ ਹੀ ਲੈ ਲੂਗੀ, ਤਾਂ ਉਹਦੇ ਨਾਲੋਂ ਚੰਗਾ ਆਪਣੇ ਭੈਣ ਭਰਾਵਾਂ ਕੋਲੇ, ਆਪਣੇ ਮਾਂ ਪਿਓ ਕੋਲੇ ਇਹੋ ਜਿਹੀ ਗੱਲ ਦੱਸੋ ਅਤੇ ਆਪਣਾ ਇਲਾਜ ਕਰਵਾਓ। ਅਤੇ ਛੇਤੀ ਛੇਤੀ ਕਿਸੇ 'ਤੇ ਭਰੋਸਾ ਨਾ ਕਰਿਆ ਕਰੋ। ਬੇਸ਼ੱਕ ਤੁਹਾਡਾ ਕਿੱਡਾ ਹੀ ਯਾਰ ਦੋਸਤ ਪੱਕਾ ਗਾ, ਪਹਿਲਾਂ ਉਸ ਦਾ ਪਿਛਲਾ ਇਤਿਹਾਸ ਚੈੱਕ ਕਰਿਆ ਕਰੋ ਵੀ ਇਹਦਾ ਪਹਿਲਾ ਰਿਕਾਰਡ ਕੀ ਸੀਗਾ, ਇਹੋ ਜਿਹਾ ਇਹ ਬੰਦਾ ਪਹਿਲਾਂ ਆਪਣੇ ਹੋਰ ਯਾਰਾਂ ਦੋਸਤਾਂ ਨਾਲ ਕਿਵੇਂ ਦਾ ਵਿਚਰਿਆ ਗਾ, ਉਹਨਾਂ ਨਾਲ ਇਹਦਾ ਕਿਹੋ ਜਿਹਾ ਰਿਕਾਰਡ ਰਿਹਾ ਗਾ, ਫਿਰ ਉਹਦੇ ਕੋਲੇ ਗੱਲ ਕਰਿਆ ਕਰੋ। ਬਾਕੀ ਦੋਸਤੋ ਇਸ ਵਿਸ਼ੇ ਉੱਤੇ ਕਰਨ ਨੂੰ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਹੋਰ ਵੀ ਉਦਾਹਰਨ ਦਿੱਤੇ ਜਾ ਸਕਦੇ ਆ ਵੀ ਇੱਕ ਵਾਰੀ ਕਿਸੇ ਨੇ ਐਂ ਕੀਤਾ ਸੀ ਤਾਂ ਫਿਰ ਅੱਗੋਂ ਉਹਨੇ ਐਂ ਕਰਤਾ, ਪਰ ਜੇ ਆਪਾਂ ਇੱਦਾਂ ਕਰਾਂਗੇ ਤਾਂ ਆਪਣੀ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜੂਗੀ। ਬਾਕੀ ਜੇ ਕੋਈ ਪੱਖ ਰੱਖਣ ਵਾਲਾ ਰਹਿ ਗਿਆ ਹੋਵੇ ਤਾਂ ਕਮੈਂਟ ਕਰਕੇ ਦੱਸ ਦਿਓ, ਆਪਾਂ ਇਸੇ ਵਿਸ਼ੇ ਉੱਤੇ ਇੱਕ ਵੀਡੀਓ ਹੋਰ ਬਣਾ ਦਿਆਂਗੇ। ਤਾਂ ਠੀਕ ਹੈ ਫਿਰ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤੇ ਜਾਂਦੇ ਜਾਂਦੇ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।